ਪੰਜਾਬ ਦੇ ਹੀ ਲੋਕ ਕਰਾਉਣਗੇ ਪੰਜਾਬੀਆਂ ਨੂੰ ਡਿਪੋਰਟ। ਕੀ ਸਰਕਾਰਾਂ ਦੇ ਐਕਸ਼ਨ ਡਿਪੋਰਟ ਹੋਏ ਲੋਕਾਂ ਤੇ ਉਹਨਾਂ ਨੂੰ ਮਦਦ ਕਰਦੇ ਨੇ ਜਾਂ ਹੋਰ ਫਸਾ ਰਹੇ ਨੇ? ਆਓ ਦੋਸਤੋ ਦੇਖਦੇ ਹਾਂ, ਇੱਕ ਵਾਰੀ ਸਵਾਗਤ ਹੈ ਤੁਹਾਡਾ ਸਾਡੇ ਵੀਡੀਓ 'ਚ। ਆਓ ਦੇਖਦੇ ਹਾਂ ਕਿ ਜੋ ਇਹ ਭਾਰਤ ਦੇ ਲੋਕ ਇੱਥੋਂ ਡਿਪੋਰਟ ਹੋਏ ਨੇ, ਹੋ ਕੇ ਉਹ ਪੰਜਾਬ ਗਏ ਨੇ, ਤੇ ਉਹਨਾਂ ਤੇ ਬੜਾ ਰਿਐਕਸ਼ਨ ਸੋਸ਼ਲ ਮੀਡੀਆ, ਸਰਕਾਰਾਂ, ਲੀਡਰ, ਇਹਨਾਂ ਸਭ ਤੇ ਹੋ ਰਿਹਾ। ਕੀ ਫਾਇਦਾ ਹੋਏਗਾ? ਇਹ ਬੰਦੇ ਇਲੀਗਲ ਨੇ ਤੇ ਇਲੀਗਲ ਬੰਦਿਆਂ ਨੇ ਡਿਪੋਰਟ ਹੋਣਾ ਹੀ ਸੀ। ਤੇ ਹੁਣ ਜੋ ਐਕਸ਼ਨ ਫੇਸਬੁੱਕ ਤੇ Bhagwant Mann ਜਾ ਕੇ ਏਅਰਪੋਰਟ ਪਹੁੰਚ ਗਿਆ ਤੇ ਇਹ ਹੋ ਰਿਹਾ, ਇਹਦੇ ਨਾਲ ਕੀ ਇਹਨਾਂ ਲੋਕਾਂ ਨੂੰ ਫਾਇਦਾ ਹੋਏਗਾ? ਬਿਲਕੁਲ ਨਹੀਂ। ਪੰਜਾਬੀਓ, ਤੁਹਾਡੀਆਂ ਹਰਕਤਾਂ ਜਿਹੜੀਆਂ ਨੇ ਨਾ, ਹਜ਼ਾਰਾਂ ਲੋਕਾਂ ਨੂੰ ਹੋਰ ਵੀ ਡਿਪੋਰਟ ਕਰਾਉਣਗੀਆਂ ਜਿਨ੍ਹਾਂ ਦੇ ਕੇਸ ਕੋਰਟਾਂ 'ਚ ਚੱਲਦੇ ਨੇ। ਹੁਣ ਮੈਂ ਦੱਸਦਾ ਕਿਵੇਂ ਇਹ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਫੇਸਬੁੱਕ ਤੇ ਡਿਪੋਰਟੀਆਂ ਦੇ ਘਰ ਜਾਣਾ, ਉਹਨਾਂ ਦੀ ਇੰਟਰਵਿਊ ਕਰਨੀ, ਇੰਨੇ ਪੈਸੇ ਲਾ ਕੇ ਗਿਆ ਸੀ, ਉਹ ਕਰਨਾ, ਇਹ ਕਰਨਾ, ਇਹਦੇ ਨਾਲ ਕਿਵੇਂ ਨੁਕਸਾਨ ਹੋ ਰਿਹਾ ਹੈ। ਜਦੋਂ ਵੀ ਡੰਕੀ ਰੂਟ ਲੈ ਕੇ ਕੋਈ ਆਉਂਦਾ ਹੈ ਤੇ ਉਹਨਾਂ ਦਾ ਇੱਕੋ ਮਕਸਦ ਹੁੰਦਾ ਇੱਥੇ ਸੈਟਲ ਹੋਣਾ, ਤੇ ਇੱਥੇ ਸੈਟਲ ਹੋਣ ਦਾ ਹੋਰ ਕੋਈ ਤਰੀਕਾ ਨਹੀਂ ਹੈ, ਜਾਂ ਤਾਂ ਵਿਆਹ ਕਰਾ ਲਓ ਜਾਂ ਪੋਲੀਟੀਕਲ ਅਸਾਈਲਮ ਪਾ ਲਓ। ਹੁਣ ਕੁਝ ਲੋਕਾਂ ਨੇ ਤਾਂ ਵਿਆਹ ਵੂਹ ਕਰਾ ਕੇ ਜਿਹੜੇ ਪੜ੍ਹੇ ਲਿਖੇ ਸੀ ਮਾੜੇ ਮੋਟੇ ਸੈਟਲ ਹੋ ਗਏ, ਪਰ ਵਿਆਹ ਕਰਾਉਣਾ ਐਡਾ ਸੌਖਾ ਨਹੀਂ ਹੈ ਕਿਉਂਕਿ ਗ੍ਰੀਨ ਕਾਰਡ ਦੀ ਬੜੀ ਲੰਬੀ ਲਾਈਨ ਹੈ ਤੇ ਕੰਡੀਸ਼ਨਲ ਹੁੰਦਾ। ਇਹ ਨਹੀਂ ਹੈ ਵੀ ਤੁਸੀਂ ਵਿਆਹ ਕਰਾਇਆ, ਡਿਵੋਰਸ ਦਿੱਤਾ ਤੇ ਜਾ ਕੇ ਸਿਟੀਜ਼ਨ ਬਣੇ ਤੇ ਤੁਰ ਗਏ। ਉਹਦੇ ਵਿੱਚ ਇੱਕ ਬੜੀ ਲੰਬੀ ਪ੍ਰੋਸੈਸ ਹੈ ਤੇ ਉਹ ਰਾਹ ਬੜਾ ਮੁਸ਼ਕਲ ਹੈ ਤੇ ਸਿਰਫ ਹਾਈਲੀ ਕੁਆਲੀਫਾਈਡ ਹੀ ਕੋਈ ਬੰਦੇ ਨੂੰ ਇਹ ਰਾਹ ਲੱਭਦਾ। ਬਾਕੀਆਂ ਵਾਸਤੇ ਕੀ ਹੁੰਦਾ ਪੋਲੀਟੀਕਲ ਅਸਾਈਲਮ। ਪੋਲੀਟੀਕਲ ਅਸਾਈਲਮ 'ਚ ਤੁਸੀਂ ਕੀ ਦੱਸਦੇ ਹੋ? ਸਾਨੂੰ ਉੱਥੇ ਖਤਰਾ ਹੈ, ਪੰਜਾਬ 'ਚ ਬਹੁਤ ਖਤਰਾ ਹੈ। ਤੁਸੀਂ ਫਾਲਤੂ ਦੀਆਂ ਚਿੱਠੀਆਂ ਲਾਉਂਦੇ ਹੋ, ਕਿਸੇ ਨੂੰ ਪੈਸੇ ਦੇ ਕੇ ਲਾਉਂਦੇ ਹੋ ਤੇ ਕੋਈ ਕਿਸੇ ਚੀਜ਼ ਦਾ ਸਮਰਥਕ ਬਣ ਕੇ ਅੰਬੈਸੀ ਮੂਹਰੇ ਨਾਅਰੇ ਲਾਉਂਦੇ ਹੋ, ਝੰਡਾ ਫਾੜਦੇ ਹੋ, ਇਹ ਹਰਕਤਾਂ ਕਰਦੇ ਹੋ ਕਿਉਂਕਿ ਵਕੀਲ ਤੁਹਾਨੂੰ ਕਹਿੰਦਾ ਵੀ ਇਹਦੇ ਨਾਲ ਤੁਸੀਂ ਭਾਰਤ ਦੇ ਖਿਲਾਫ ਬੋਲੋਗੇ, ਪੰਜਾਬ ਦੇ ਖਿਲਾਫ ਬੋਲੋਗੇ ਤਾਂ ਤੁਹਾਡਾ ਕੇਸ ਬੜਾ ਸਟਰੋਂਗ ਹੋ ਜਾਊਗਾ। ਹਜ਼ਾਰਾਂ ਲੋਕਾਂ ਦੇ ਕੋਰਟ 'ਚ ਕੇਸ ਨੇ। ਹੁਣ ਜਦੋਂ ਇਹ ਭਾਰਤੀ ਡਿਪੋਰਟ ਹੋ ਕੇ ਜਾ ਰਹੇ ਨੇ, ਇਹਨਾਂ ਦਾ ਤੁਸੀਂ ਹਾਰ ਪਾ ਕੇ ਸਵਾਗਤ ਕਰ ਰਹੇ ਹੋ, ਆਰਾਮ ਨਾਲ ਆਪਣੇ ਘਰੇ ਬੈਠੇ ਨੇ, ਮੀਡੀਆ ਨੂੰ ਇੰਟਰਵਿਊ ਦੇ ਰਹੇ ਨੇ, ਇੱਕ ਵੀ ਬੰਦਾ ਕੋਈ ਭੱਜਿਆ ਨਹੀਂ, ਲੁਕਿਆ ਨਹੀਂ ਤੇ ਜੋ ਦੂਜੀ ਸਟੇਟ ਵੱਲ ਵੀ ਮੂੰਹ ਨਹੀਂ ਕੀਤਾ, ਆਪਦੇ ਆਪਦੇ ਘਰੇ ਬੈਠੇ ਨੇ। ਇਹਦਾ ਮਤਲਬ ਕੀ ਹੈ ਵੀ ਇਹਨਾਂ ਲੋਕਾਂ ਨੂੰ ਕੋਈ ਖਤਰਾ ਨਹੀਂ ਸੀ, ਖਤਰਾ ਬਿਲਕੁਲ ਹੀ ਨਹੀਂ ਸੀ ਤੇ ਜਾਲੀ ਤੁਸੀਂ ਪੋਲੀਟੀਕਲ ਅਸਾਈਲਮ ਅਪਲਾਈ, ਤੁਹਾਨੂੰ ਕੋਈ ਖਤਰਾ ਨਹੀਂ। ਹੁਣ ਇੱਥੇ ਇਹ ਇੰਪ੍ਰੈਸ਼ਨ ਜਾਂਦਾ ਵੀ ਤੁਹਾਡੀਆਂ ਤੇ ਸਰਕਾਰਾਂ ਵੀ ਮਦਦ ਕਰ ਰਹੀਆਂ ਨੇ, ਤੁਹਾਨੂੰ ਸਰਕਾਰ ਤੋਂ ਕੋਈ ਖਤਰਾ ਨਹੀਂ, ਸਰਕਾਰੀ ਗੱਡੀਆਂ 'ਚ ਤੁਹਾਨੂੰ ਘਰ ਛੱਡਿਆ ਰਿਹਾ, ਇਸ ਕਰਕੇ ਤੁਹਾਨੂੰ ਸਰਕਾਰਾਂ ਤੋਂ ਕੋਈ ਖਤਰਾ ਨਹੀਂ, ਤੁਹਾਨੂੰ ਪਰਸਨਲੀ ਕੋਈ ਖਤਰਾ ਨਹੀਂ, ਤੁਹਾਨੂੰ ਸੈਂਟਰ ਗਵਰਨਮੈਂਟ ਤੋਂ ਕੋਈ ਖਤਰਾ ਨਹੀਂ, ਉਹ ਤੁਹਾਨੂੰ ਐਕਸੈਪਟ ਕਰਨ ਨੂੰ ਤਿਆਰ ਹੈ। ਹੁਣ ਜਦੋਂ ਖਤਰਾ ਨਹੀਂ ਹੈ ਤੇ ਫਿਰ ਪੋਲੀਟੀਕਲ ਅਸਾਈਲਮ ਕਾਹਦਾ?
ਇਹ ਐਵੀਡੈਂਸ ਜੋ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ, ਇਹ ਜਿਹੜੇ ਇਹਨਾਂ ਦੇ ਕੇਸ ਚੱਲਦੇ ਨੇ, ਉਹਨਾਂ ਦੇ ਕੇਸਾਂ ਤੇ ਨਾਲ ਐਵੀਡੈਂਸ ਬਣਨਾ ਵੀ ਇਹ ਲੋਕਾਂ ਦੇ ਜਿਹੜੇ ਪੋਲੀਟੀਕਲ ਅਸਾਈਲਮ ਨੇ ਝੂਠੇ ਨੇ ਔਰ ਇਹਨਾਂ ਨੂੰ ਕੋਈ ਖਤਰਾ ਨਹੀਂ। ਆ ਦੇਖੋ, ਉੱਥੇ ਜਾ ਕੇ ਬੰਦੇ ਮੌਜਾਂ ਕਰਦੇ ਨੇ। ਵੈਸੇ ਵੀ ਇਹ ਗੱਲ ਜਗ ਜ਼ਾਹਿਰ ਹੋ ਚੁੱਕੀ ਹੈ, ਜਿਨ੍ਹਾਂ ਲੋਕਾਂ ਦੇ ਪੋਲੀਟੀਕਲ ਅਸਾਈਲਮ ਅਪਰੂਵ ਹੋਏ ਪਿਛਲੇ ਸਾਲਾਂ 'ਚ, ਅੱਜ ਕੱਲ੍ਹ ਤਾਂ ਬੜੀ ਮੁਸ਼ਕਲ ਹੈ। ਇੱਕ ਵਾਰੀ ਅਪਰੂਵ ਹੋ ਗਿਆ, ਤੁਹਾਨੂੰ ਪਾਸਪੋਰਟ ਮਿਲ ਗਿਆ ਯੂ ਐਸ ਏ ਦਾ, ਫਿਰ ਤੁਸੀਂ ਦੀਵਾਲੀ ਦੁਸ਼ਹਿਰੇ ਉਸੇ ਪੰਜਾਬ ਹੁੰਦੇ ਹੋ। ਤੇ ਇਹ ਗੌਰਮੈਂਟ ਬੇਵਕੂਫ ਨਹੀਂ ਹੈ ਯੂ ਐਸ ਏ ਦੀ। ਤੁਹਾਡੇ ਜਿਹੜੇ ਜਾਅਲੀ ਕੇਸ ਨੇ, ਇਹ ਤੁਸੀਂ ਹੁਣ ਪੰਜਾਬੀ ਹੋ, ਆਪਦੇ ਬੰਦੇ ਜਿਨ੍ਹਾਂ ਦੇ ਕੇਸ ਲੱਗੇ ਵੀ ਨੇ, ਅਪਰੂਵਲ ਦੇ ਨੇੜੇ ਵੀ ਹੋਣੇ, ਉਹ ਖੁੱਲ੍ਹ ਜਾਣੇ ਆ ਤੇ ਉਹਨਾਂ ਦੀ ਜਿਹੜੀ ਥ੍ਰੈਟ ਹੈ ਉਹਦੀ ਇਨਵੈਸਟੀਗੇਸ਼ਨ ਹੋਣੀ ਹੈ। ਭਾਰਤ ਸਰਕਾਰ ਨੇ ਵੀ ਵੈਰੀਫਾਈ ਕਰ ਦੇਣੇ ਵੀ ਇਹਨਾਂ ਨੂੰ ਕੋਈ ਥ੍ਰੈਟ ਹੀ ਹੈ ਨਹੀਂ। ਔਰ ਜਿਨ੍ਹਾਂ ਤੋਂ ਤੁਸੀਂ ਚਿੱਠੀਆਂ ਲੈ ਕੇ ਆਏ ਹੋ, ਉਹਨਾਂ ਨੂੰ ਤਾਂ ਪਹਿਲਾਂ ਮੁੱਕਰਨਾ, ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਮੁੱਕਰਨਾ ਜਿਨ੍ਹਾਂ ਨੇ ਤੁਹਾਨੂੰ ਚਿੱਠੀ ਦਿੱਤੀ ਸੀ। ਔਰ ਜਿਹੜੇ ਵਕੀਲਾਂ ਨੇ ਤੁਹਾਨੂੰ ਰਾਏ ਦਿੱਤੀ ਸੀ ਜਾ ਕੇ ਅੰਬੈਸੀਆਂ ਦੇ ਪੂਰੇ ਝੰਡੇ ਫੂਕੋ, ਨਾਅਰੇ ਲਾਓ, ਹੋਰ ਕਰੋ, ਇਹ ਕਰੋ, ਉਹ ਵਕੀਲਾਂ ਦਾ ਤਾਂ ਕੁਝ ਨਹੀਂ ਜਾਣਾ। ਹੁਣ ਸਿਆਪਾ ਤੁਹਾਡੀ ਜਾਨ ਨੂੰ ਜਦੋਂ ਤੁਸੀਂ ਡਿਪੋਰਟ ਹੋ ਕੇ ਇੰਡੀਆ ਪਹੁੰਚੇ ਪੈ ਜਾਣਾ, ਉਹਨਾਂ ਨੇ ਕਹਿਣਾ ਹਾਂ ਭਾਈ ਦੱਸ ਕੀ ਖਤਰਾ ਸੀ ਤੇ ਤੂੰ ਭਾਰਤ ਦੇ ਖਿਲਾਫ ਕਿਉਂ ਉੱਥੇ ਬਕਵਾਸ ਕਰ ਰਿਹਾ ਸੀ। ਤੁਸੀਂ ਦੋਨੇ ਪਾਸੇ ਫਸ ਜਾਣਾ ਤੇ ਫਸਾਉਣ ਵਾਲੇ ਤੁਹਾਡੇ ਆਪਦੇ ਭਰਾ ਜਿਹੜੇ ਸੋਸ਼ਲ ਮੀਡੀਆ ਤੇ ਚੁੱਪਚਾਪ ਆ ਰਹੇ ਨੇ, ਜਿਹਦੇ ਸਾਹਮਣੇ ਆਪਦੇ ਕੰਮਕਾਰ ਕਰੋ ਤੇ ਅੱਗੇ ਤੋਂ ਪਰਹੇਜ਼ ਕਰੋ ਅਜਿਹੇ ਏਜੰਟਾਂ ਨੂੰ ਦੇ ਪਿੱਛੇ ਲੱਗ ਕੇ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਲਓ। ਇੱਕ ਬਾਈ ਕਹਿੰਦਾ ਏਜੰਟ ਦੇ ਕਿਉਂ ਪਿੱਛੇ ਪੈਂਦੇ ਹੋ, ਸਾਡਾ ਦੋਸਤ ਹੀ ਹੈ, ਕਹਿੰਦਾ ਏਜੰਟ ਦੇ ਕਿਉਂ ਪਿੱਛੇ ਪੈਂਦੇ ਹੋ, ਏਜੰਟ ਦਾ ਕੰਮ ਸੀ ਬਾਰਡਰ ਪਾਰ ਕਰਾਉਣਾ, ਉਹਨੇ ਕਰਾਤਾ, ਹੁਣ ਏਜੰਟ ਦਾ ਕੰਮ ਤਾਂ ਖਤਮ ਹੈ ਕਹਿੰਦਾ। ਤੇ ਏਜੰਟ ਨੂੰ ਪਤਾ ਹੀ ਨਹੀਂ ਸੀ ਡੋਂਕੀ ਲਾ ਰਹੇ ਆ ਯਾਰ, ਕੋਈ ਲੀਗਲ ਥੋੜੀ ਸੀ ਉਹਨੇ ਵੀ ਵੀਜ਼ਾ ਉਹਦਾ ਆਈਲੈਟ ਕਰਾ ਕੇ ਲਾਇਆ ਸੀ। ਏਜੰਟ ਨੂੰ ਸ਼ਰੇਆਮ ਪਤਾ ਸੀ ਪੈਸੇ ਲਏ ਨੇ, ਗਲਤ ਕੰਮ ਕਰ ਰਿਹਾ ਸੀ ਏਜੰਟ, ਬੰਦਿਆਂ ਨੂੰ ਹਿਊਮਨ ਟ੍ਰੈਫਿਕਿੰਗ ਕਰ ਰਿਹਾ ਸੀ, ਦੂਜੇ ਕੰਟਰੀ 'ਚ ਵੜ ਰਿਹਾ ਸੀ, ਤੇ ਏਜੰਟ ਤੇ ਡੰਡਾ ਨਹੀਂ ਫਿਰਨਾ ਚਾਹੀਦਾ? ਕਿਉਂ ਉਹ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਿਹਾ ਸੀ? ਤੁਸੀਂ ਉਹਦੀ ਸਪੋਰਟ ਕਰਦੇ ਵੀ ਬਾਰਡਰ ਤਾਂ ਪਾਰ ਕਰਾਤਾ ਸੀ, ਫਿਰ ਕੀ ਹੋਇਆ, ਏਜੰਟ ਨੇ ਆਪਦਾ ਕੰਮ ਕਰਤਾ, ਤੁਸੀਂ ਸ਼ਹਿ ਦਿੰਦੇ ਹੋਏ ਜੇ ਏਜੰਟਾਂ ਨੂੰ। ਉਹ ਯਾਰ ਆਪਾਂ ਇਹਨਾਂ ਏਜੰਟਾਂ ਨੂੰ ਫੜਾਈਏ, ਬੰਦ ਕਰਾਈਏ ਧੰਦਾ। ਲੋਕ ਆਪਦੀਆਂ ਜ਼ਮੀਨਾਂ ਵੇਚ-ਵੇਚ ਕੇ ਇੱਥੇ ਦੀਆਂ ਵੀਡੀਓ ਦੇਖ ਕੇ, ਰੀਲਾਂ ਦੇਖ ਦੇਖ ਕੇ ਭੱਜੇ ਆਉਂਦੇ ਆ। ਚਾਲੀ ਪੰਜਾਹ ਲੱਖ ਲਾ ਕੇ ਇੱਥੇ ਜੇ ਤੁਸੀਂ ਸੋਚਦੇ ਹੋ ਕਿ ਤੇ ਡਾਲਰ ਇੱਥੇ ਦਰਖਤਾਂ ਨੂੰ ਲੱਗਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਰਾਂ ਚੌਦਾਂ ਘੰਟੇ ਮਿਹਨਤ ਕਰਨੀ ਪੈਂਦੀ ਹੈ ਔਰ ਬੜੇ ਇੱਥੇ ਇੱਕ ਜੋ ਜ਼ਿੰਦਗੀ ਹੈ ਨਾ, ਪਹਿਲੀ ਜਨਰੇਸ਼ਨ ਜਿਹੜੀ ਇੱਥੇ ਆਉਂਦੀ ਹੈ ਉਹਦੀ ਲਾਈਫ ਖਤਮ ਹੋ ਜਾਂਦੀ ਹੈ। ਦੂਜੀ ਜਨਰੇਸ਼ਨ ਜੋ ਇੱਥੇ ਬਾਹਰ ਹੁੰਦੀ ਹੈ ਸ਼ਾਇਦ ਉਹਨਾਂ ਨੂੰ ਬੈਨੀਫਿਟ ਮਿਲ ਜਾਂਦਾ। ਇਸ ਕਰਕੇ ਇੱਥੇ ਲਾਈਫ ਉਨੀ ਸੌਖੀ ਨਹੀਂ, ਭਮੀਰੀ ਵਾਂਗੂ ਜ਼ਿੰਦਗੀ ਚੱਲਦੀ ਹੈ, ਕੋਈ ਰੈਸਟ ਨਹੀਂ ਹੈ। ਤੇ ਘਰ ਦੇ ਝਾੜੂ ਲੈ ਕੇ ਤੇ ਰੋਟੀਆਂ ਪਕਾਉਣ ਤੱਕ ਸਾਰਾ ਕੰਮ ਤੁਹਾਨੂੰ ਆਪ ਹੀ ਕਰਨਾ ਪੈਂਦਾ ਤੇ ਸੈਟਰਡੇ ਸੰਡੇ ਜਿਹੜਾ ਗਰੋਸਰੀਆਂ ਲਿਆਉਣ, ਘਰ ਦੀਆਂ ਸਫਾਈਆਂ 'ਚ ਲੰਘ ਜਾਂਦਾ।
ਇੰਨਾ ਸੌਖਾ ਨਹੀਂ ਇਹ ਏਜੰਟਾਂ ਦੇ ਪਿੱਛੇ ਲੱਗ ਕੇ ਜ਼ਿੰਦਗੀਆਂ ਬਰਬਾਦ ਨਾ ਕਰੋ। ਜਿਹੜੇ ਮੁੜ ਆਏ ਹੋ, ਆਪਦੇ ਕੰਮ ਕਾਰ ਲੱਗੋ। ਨੁਕਸਾਨ ਹੋ ਗਿਆ, ਗਲਤੀ ਤੁਹਾਡੀ ਸੀ, ਨਾ ਤੁਸੀਂ ਕਿਸੇ ਨੂੰ ਦੱਸਿਆ ਤੇ ਨਾ ਰੌਲਾ ਪਾਇਆ, ਨਾ ਪੁਲਿਸ ਨੂੰ ਦੱਸਿਆ। ਹੁਣ ਤੁਸੀਂ ਜ਼ਰੂਰ ਰੌਲਾ ਪਾਉਂਦੇ ਹੋ ਵੀ ਸਾਨੂੰ ਏਜੰਟ ਨੇ ਧੋਖਾ ਦਿੱਤਾ। ਧੋਖਾ ਤੁਸੀਂ ਆਪਦੇ ਆਪ ਨੂੰ ਦੇ ਰਹੇ ਸੀ, ਜੋ ਸੋਚਦੇ ਸੀ ਸਾਨੂੰ ਲੀਗਲ ਪਹੁੰਚਾ ਦੂਗਾ ਕੋਈ। ਕੋਈ ਤਰੀਕਾ ਹੀ ਨਹੀਂ ਹੈ ਇਹਨਾਂ ਕੰਟਰੀਆਂ 'ਚ ਲੀਗਲੀ ਤੁਹਾਡੇ ਜਾਣ ਦਾ, ਅਨਲੈਸ ਕਿ ਤੁਸੀਂ ਵਿਦਿਆਰਥੀ ਹੋ, ਆਈਲੈਟ ਕਰੋ, ਐਡਮਿਸ਼ਨ ਲਵੋ ਜਾਂ ਵਿਆਹ ਕਰਾ ਕੇ ਜਾਓ। ਲੀਗਲ ਐਂਟਰੀਆਂ ਇਹੀ ਨੇ, ਬਾਰਡਰ ਟੱਪ ਕੇ ਜਾਣ ਦਾ ਲੀਗਲ ਕੋਈ ਰਸਤਾ ਨਹੀਂ ਹੈ। ਇਸ ਕਰਕੇ ਪਰਹੇਜ਼ ਕਰੋ ਇਹਨਾਂ ਗੱਲਾਂ ਤੋਂ ਔਰ ਇਹਨਾਂ ਲੋਕਾਂ ਨੂੰ ਸਮਝਾਓ ਵੀ ਪਿੱਟਣ ਦਾ ਕੋਈ ਫਾਇਦਾ ਨਹੀਂ ਹੈ। ਹੁਣ ਸਰਕਾਰਾਂ ਤੁਹਾਡਾ ਕੁਝ ਨਹੀਂ ਕਰ ਸਕਦੀਆਂ, ਸਰਕਾਰਾਂ ਨਹੀਂ ਗਈਆਂ। ਇੱਕ ਹੋਰ ਸਵਾਲ ਵੀ ਕਈ ਵੀਰ ਕਰਦੇ ਨੇ, ਇਹਨਾਂ ਨੂੰ ਆਰਮੀ ਦੇ ਜਹਾਜ਼ 'ਚ ਕਿਉਂ ਲਿਆਂਦਾ? ਬਈ ਲਿਆਂਦਾ ਜਿਹਦੇ 'ਚ ਮਰਜ਼ੀ ਲਿਆਂਦਾ, ਇਹਨਾਂ ਨੂੰ ਪੈਸੇਂਜਰ ਜਹਾਜ਼ 'ਚ ਲਿਆਉਂਦੇ। ਪੈਸੇਂਜਰ ਜਹਾਜ਼ 'ਚ ਤੁਸੀਂ ਪੈਸੇਂਜਰ ਕਾਰ 'ਚ ਵੀ ਤਿੰਨ ਕ੍ਰਿਮੀਨਲਾਂ ਨੂੰ ਦੋ ਬੰਦੇ ਹਥਿਆਰ ਵਾਲਿਆਂ ਨੇ ਚੰਡੀਗੜ੍ਹ ਲੈ ਕੇ ਜਾਣਾ ਹੋਵੇ ਤਾਂ ਕਿੰਨਾ ਔਖਾ। ਡੇਢ ਸੌ ਬੰਦਾ ਜਹਾਜ਼ 'ਚ ਚੜ੍ਹਿਆ ਹੋਵੇ ਜਿਹੜਾ ਜਾਣਾ ਨਾ ਚਾਹੁੰਦਾ ਹੋਵੇ ਤੇ ਦਸ ਗਿਆਰਾਂ ਦਾ ਸਟਾਫ ਹੁੰਦਾ ਅੰਦਰ, ਉਹਨਾਂ ਨੇ ਢਾਹ ਲੈਣਾ ਉਹਨਾਂ ਨੂੰ, ਢਾਹ ਕੇ ਕਹਿਣਾ ਅਸੀਂ ਤਾਂ ਹਿੰਦੁਸਤਾਨ ਜਾਣਾ ਹੀ ਨਹੀਂ। ਫਿਰ ਜਾਂ ਤਾਂ ਲੜਾਈ 'ਚ ਉਹ ਜੱਫੇ ਮਾਰਨਗੇ, ਜੇ ਆਰਮਡ ਸਕਾਟ ਹੋਇਆ ਵਿੱਚ ਗੋਲੀ ਚੱਲੂ, ਗੋਲੀ ਚੱਲੂ ਤਾਂ ਵੀ ਪਲੇਨ ਕ੍ਰੈਸ਼ ਹੋਊ, ਨਹੀਂ ਤੇ ਪਲੇਨ ਕਿਤੇ ਹੋਰ ਜਾ ਕੇ ਡਿੱਗੂ। ਹਜ਼ਾਰਾਂ ਜਾਨਾਂ ਜਾਣਗੀਆਂ, ਥੱਲੇ ਵਾਲੇ ਨਹੀਂ ਵੀ ਉੱਪਰ ਵਾਲੇ ਨਹੀਂ। ਇਸ ਕਰਕੇ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਨਾਲ ਤੁਹਾਨੂੰ ਸਹੀ ਸਲਾਮਤ, ਤਾਂ ਕਿ ਤੁਸੀਂ ਰਸਤੇ 'ਚ ਵੀ ਕੋਈ ਖਰਾਬੀ ਨਾ ਕਰੋ, ਤੁਹਾਡੇ ਦੇਸ਼ ਪਹੁੰਚਾਤਾ ਤੇ ਤੁਹਾਡੇ ਮੁਲਕ ਨੇ ਐਕਸੈਪਟ ਕਰ ਲਿਆ, ਬੜੀ ਚੰਗੀ ਗੱਲ ਹੈ। ਦੇਖਦੇ ਰਹੋ ਦੋਸਤੋ ਸਾਡੀਆਂ ਵੀਡੀਓ ਤੇ ਚੰਗੀ ਲੱਗੇ ਸ਼ੇਅਰ ਕਰੋ ਤੇ ਨਾਲੇ ਐਡਵਾਈਸ ਕਰਿਆ ਕਰੋ ਲੋਕਾਂ ਨੂੰ। ਸਹੀ ਗੱਲ ਸਹੀ ਹੁੰਦੀ ਹੈ, ਗਲਤ ਤਰੀਕਾ ਗਲਤ ਹੈ। ਆ ਕੇ ਇੱਥੇ ਡਿਫਾਲਟਰ ਨਾ ਬਣੋ, ਜਿਸ ਕੰਮ ਲਈ ਆਏ ਹੋ ਉਹ ਕਰੋ। ਵਿਜ਼ਟਰ ਹੋ ਤਾਂ ਵਿਜ਼ਟਰ ਰਹੋ, ਆਪਦੇ ਟਾਈਮ ਸਿਰ ਵਾਪਸ ਜਾਓ। ਕੋਈ ਪੁੱਠੇ ਸਿੱਧੇ ਕੰਮ ਕਰਕੇ ਇੱਥੇ ਤੁਹਾਨੂੰ ਕੁਛ ਨਹੀਂ ਬਣਨਾ, ਔਰ ਨਹੀਂ ਤੇ ਫਿਰ ਜ਼ਿੰਦਗੀ ਭਰ ਲਈ ਬਿਮਾਰ ਹੋ ਜਾਓਗੇ, ਆਪਦੇ ਬੱਚਿਆਂ ਕੋਲੇ ਆਉਣੋਂ ਮਿਲਣੋਂ ਵੀ ਰਹਿ ਜਾਓਗੇ। ਦੇਖਦੇ ਰਹੋ ਵੀਡੀਓ ਤੇ ਸਾਡਾ ਚੈਨਲ। ਸਤਿ ਸ਼੍ਰੀ ਅਕਾਲ ਜੀ, ਚੰਗੀ ਲੱਗੇ ਤੇ ਸ਼ੇਅਰ ਕਰੋ।